ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਨਾ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਕਿਸੇ ਭੈਣ ਨੇ ਆਰਡਰ ਕੀਤੇ ਹੋਏ ਆ ਆਪਣੇ ਕੋਲੋਂ ਸ਼ਾਲ, ਠੀਕ ਹੈ। ਬਾਹਰੋਂ ਆਸਟ੍ਰੇਲੀਆ ਤੋਂ ਨੇ ਦੀਦੀ, ਤੇ ਉਹਨਾਂ ਨੇ ਆਪਣੇ ਕੋਲੋਂ 20 ਸ਼ਾਲਾਂ ਦਾ ਉਹਨਾਂ ਦਾ ਆਰਡਰ ਸੀਗਾ ਤੇ ਆਪਾਂ ਉਹਨਾਂ ਵਾਸਤੇ ਲੈ ਕੇ ਆਏ ਆ ਆਰਡਰ ਦੇ ਉੱਪਰ, ਠੀਕ ਆ। ਅਗਰ ਤੁਸੀਂ ਵੀ ਕੋਈ ਆਈਟਮ ਇਹਨਾਂ ਦੇ ਵਿੱਚੋਂ ਪਸੰਦ ਆਉਂਦੀ, ਕਿਉਂਕਿ ਸ਼ਾਲਾਂ ਦੀ ਡਿਮਾਂਡ ਅਜੇ ਤੱਕ ਵੀ ਆਪਾਂ ਨੂੰ ਬਹੁਤ ਜ਼ਿਆਦਾ, ਆਪਾਂ ਕੱਲ ਵੀਡੀਓ ਪਾਈ ਸੀਗੀ ਸ਼ਾਲਾਂ ਦੀ ਤੇ ਉਹਦਾ ਵੀ ਸਾਰਾ ਆਪਣਾ ਸਟਾਕ ਆਊਟ ਹੋ ਗਿਆ ਹੈ ਤੇ ਬਾਕੀ ਡਿਮਾਂਡ ਬਹੁਤ ਜ਼ਿਆਦਾ ਜੇ। ਆਪਾਂ ਕੁਝ ਪੀਸ ਤੇ ਸਗੋਂ ਉਹਦੇ ਵਿੱਚ ਵੀ ਡਿਮਾਂਡ ਤੇ ਬਣਾਏ ਸੀ, ਜਿਵੇਂ ਪਿਸਤਾ ਕਲਰ, ਮੈਰੂਨ ਵਾਈਨ ਕਲਰ, ਪਰ ਆਪਣਾ ਸਟਾਕ ਆਊਟ ਹੋ ਗਿਆ ਬਾਬਾ ਜੀ ਦੀ ਕਿਰਪਾ ਦੇ ਨਾਲ। ਤੇ ਆਪਾਂ ਇਹ ਵਾਲੇ ਜਿਹੜੇ ਪੀਸ ਲੈ ਕੇ ਆਏ ਆ, ਇਹਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਪੀਸ ਪਸੰਦ ਆਉਂਦਾ, ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤੇ ਤੁਸੀਂ ਉਹਦੀ ਐਡਵਾਂਸ ਬੁਕਿੰਗ ਕਰਾਉਣੀ। ਜਿਹੜੇ ਮਹਿੰਗੇ ਸ਼ਾਲ ਨੇ ਪਿਓਰ ਦੇ, ਉਹਨਾਂ ਦੀ ਤੁਸੀਂ 200 ਰੁਪਏ ਐਡਵਾਂਸ ਬੁਕਿੰਗ ਕਰਾਓਗੇ, ਠੀਕ ਹੈ, ਤੇ ਉਹ ਪੀਸ ਤੁਹਾਨੂੰ ਲਿਆ ਕੇ ਦਿੱਤਾ ਜਾਏਗਾ। ਕੁਝ ਟਾਈਮ, ਮਤਲਬ 1 ਵੀਕ, 10 ਡੇਜ਼ ਲੱਗ ਸਕਦੇ ਨੇ। ਕੁਝ ਪੀਸ ਆਪਾਂ ਜਿਹੜੇ ਹੈਗੇ ਆ 650 ਵਾਲੇ ਪੀਸ, ਉਹ ਵਾਲੇ ਆ, 10-12 ਪੀਸ ਉਹ ਨੇ, 10 ਪੀਸ ਦੂਸਰੇ ਹੋਣੇ ਆ। ਇਹਨਾਂ ਚੋਂ ਵੀ ਜਿਹੜਾ ਪੀਸ ਤੁਹਾਨੂੰ ਚਾਹੀਦਾ ਹੋਏਗਾ, ਇਹਦੀ ਤੁਸੀਂ 100 ਰੁਪਏ ਐਡਵਾਂਸ ਬੁਕਿੰਗ ਕਰਾ ਸਕਦੇ ਜੇ ਤੇ ਪੀਸ ਤੁਹਾਨੂੰ ਲਿਆ ਕੇ ਦਿੱਤੇ ਜਾਣਗੇ, ਕਿਉਂਕਿ ਹੁਣ ਮੈਂ ਆਪਣੇ ਕੋਲੋਂ ਸਟਾਕ ਨਹੀਂ ਰੱਖਣਾ ਹੈਗਾ, ਕਿਉਂਕਿ ਅੱਗੇ ਆਪਣਾ ਸੀਜ਼ਨ ਚੇਂਜ ਹੋ ਗਿਆ। ਤੇ ਪਰ ਮੈਂ ਤੁਹਾਨੂੰ ਦਿਖਾਵਾਂਗੀ ਜ਼ਰੂਰ। ਹੈਲੋ ਜੀ, ਇਹ ਪਿਓਰ ਦਾ ਸ਼ਾਲ ਹੈ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਮਸਟਰਡ ਕਲਰ, ਨਿੱਕੀ ਨਿੱਕੀ ਬੂਟੀ ਆਊਗੀ ਉੱਪਰ, ਇੰਨਾ ਸੋਹਣਾ ਜੈਂਟਲੀ ਪੀਸ ਹੈ ਨਾ, ਬਹੁਤ ਸੋਹਣਾ ਜੈਂਟਲੀ ਪੀਸ ਹੈ। ਔਰ ਇਹ ਡਰਾਈ ਕਲੀਨ ਵਾਲੇ ਪੀਸ ਨੇ, ਬਿਲਕੁਲ ਸੌਫਟ ਮਖਮਲੀ ਕੱਪੜਾ ਆਊਗਾ ਪਿਓਰ ਦਾ, ਠੀਕ ਹੈ ਜੀ। ਇਹਦਾ 1250 ਰੁਪਏ ਪ੍ਰਾਈਸ ਆ ਪੀਸ ਦਾ। ਇਹ ਆਪਾਂ ਫਸਟ ਟਾਈਮ ਇਹ ਵਾਲਾ ਪੀਸ ਲਿਆਂਦਾ ਹੈ। ਬਾਕੀ ਇਹ ਵਾਲਾ ਤੇ ਤੁਸੀਂ ਸ਼ਾਇਦ ਦੇਖਿਆ ਹੀ ਹੋਏਗਾ ਮੇਰੇ ਕੋਲ। ਇਹ ਮੈਂ ਗ੍ਰੇ ਕਲਰ ਦੇ ਵਿੱਚ ਪਹਿਲਾਂ ਵੀ ਸੋਲਡ ਕੀਤਾ ਹੈ ਸੇਮ ਪ੍ਰਾਈਸ ਤੇ ਸੇਮ ਪ੍ਰਾਈਸ ਆਪਾਂ ਨੂੰ ਫਿਰ ਮਿਲਿਆ। ਇਹਨਾਂ ਦੇ ਉੱਪਰ ਕੋਈ ਡਿਸਕਾਊਂਟ ਨਹੀਂ ਹੈ, ਕਿਉਂਕਿ ਇਹ ਮੈਂ ਫਰੈਸ਼ ਮਾਲ ਲੈ ਕੇ ਆਈ ਹਾਂ, ਅਜੇ ਤੇ ਇਹਨਾਂ ਦੀਆਂ ਤਹਿਆਂ ਵੀ ਨਹੀਂ ਖੋਲੀਆਂ। ਤੇ ਇਹਨਾਂ ਦੇ ਉੱਪਰ ਕਿਉਂਕਿ ਇਹ ਵਾਲਾ ਮਾਲ ਜਿਹੜਾ ਇਹ ਸਰਦੀ ਗਰਮੀ 24, ਕੀ ਉਹਨੂੰ ਕਹਿੰਦੇ ਨੇ, 12 ਮਹੀਨੇ ਚੱਲਦਾ ਰਹਿੰਦਾ ਹੈ। ਇਹ ਕੁੱਲੂ, ਮਨਾਲੀ, ਜੰਮੂ ਕਸ਼ਮੀਰ ਵੱਲ ਜਾਂਦਾ ਹੈ ਉਹਨਾਂ ਦਾ ਮਾਲ, ਜਿੱਥੋਂ ਆਪਾਂ ਲੈ ਕੇ ਆਉਂਦੇ ਆ, ਤੇ ਇਸ ਕਰਕੇ ਇਹਨਾਂ ਦੀ ਡਿਮਾਂਡ ਨਹੀਂ ਘਟਦੀ। ਬਹੁਤ ਪਿਆਰਾ ਪੀਸ ਹੈ, ਪਿਓਰ ਦੇ ਉੱਪਰ ਆਏਗਾ ਸਾਰਾ ਜਾਲ ਵਰਕ। ਓਕੇ ਜੀ, ਤੇ 1850 ਦਾ ਪੀਸ ਹੈ, ਪਿਓਰ ਦਾ ਸ਼ਾਲ ਹੈ, ਠੀਕ ਹੈ। ਇਹਦਾ ਆਪਾਂ ਬਲੈਕ ਕਲਰ ਵੀ ਸੇਲ ਕੀਤਾ ਹੋਇਆ ਪਹਿਲਾਂ, ਤੇ ਇਹ ਵਾਲਾ ਪੀਸ ਤੇ ਆਪਾਂ ਥੋੜੇ ਦਿਨ ਪਹਿਲਾਂ ਹੀ ਸੇਲ ਕੀਤਾ ਅਜੇ। ਇਹ ਵਾਲਾ ਪੀਸ, ਇਹ ਵੀ ਬਹੁਤ ਪਿਆਰਾ ਪੀਸ ਆ, ਤੇ ਇਹ ਆਊਗਾ ਜੀ 1750 ਦਾ ਪੀਸ, ਠੀਕ ਹੈ। 1750 ਰੁਪਏ ਦਾ ਪੀਸ ਹੈ। ਐਡਵਾਂਸ ਬੁਕਿੰਗ 200 ਰੁਪਏ ਲੱਗੇਗੀ ਪਿਓਰ ਦੇ ਸ਼ਾਲਾਂ ਦੀ। ਬਹੁਤ ਸੋਹਣਾ ਪੀਸ ਹੈ, ਪਿਓਰ ਪਸ਼ਮੀਨਾ ਦਾ, ਸੈਲਫ ਪ੍ਰਿੰਟ ਆਏਗੀ, ਵਿਦ ਤੁਹਾਨੂੰ ਸਾਰਾ ਮਿਲੂਗਾ, ਐਮਬ੍ਰੋਇਡਰੀ ਵਰਕ ਮਿਲੂਗਾ, ਵਿਦ ਤੁਹਾਨੂੰ ਮਿਲੂਗਾ ਇਹ ਵਾਲਾ ਵੀਵਿੰਗ ਦਾ ਕੰਮ ਮਿਲੂਗਾ। ਬਹੁਤ ਪਿਆਰਾ ਪਿਆਰਾ ਸ਼ਾਲ ਹੈ ਪਿਓਰ ਦਾ, ਠੀਕ ਹੈ। ਇਹਦੇ ਵਿੱਚ ਅਗਲਾ ਕਲਰ ਆ ਗਿਆ ਜੀ, ਲਾਈਟ ਜਿਹਾ ਕਲਰ ਆ ਗਿਆ, ਲਾਈਟ ਸਲੇਟੀ ਜਿਹਾ ਕਲਰ ਆ ਗਿਆ, ਠੀਕ ਹੈ। ਸੇਮ ਹੀ ਵਰਕ ਹੋਇਆ, ਸੇਮ ਹੀ ਪੀਸ ਆਊਗਾ। ਜਿਨ੍ਹਾਂ ਨੂੰ ਵੀ ਰਿਕੁਆਇਰਮੈਂਟ ਆ, ਉਹ ਆਪਣੀ ਐਡਵਾਂਸ ਬੁਕਿੰਗ ਤੇ ਇਹ ਪੀਸ ਲੈ ਸਕਦੇ ਨੇ।
ਲਓ ਜੀ, ਇਹ ਵਾਲਾ ਪੀਸ ਵੀ ਆ ਗਿਆ, ਬਹੁਤ ਪਿਆਰਾ red colour, pure red colour ਦਾ ਪੀਸ ਆ, ਜਾਲ ਵਰਕ ਵਾਲਾ, ਔਰ ਇੰਨਾ ਲਾਈਟ weight piece ਆ ਨਾ ਕਿ ਦੁਪੱਟੇ ਦਾ ਵੀ ਇੰਨਾ, ਦੁਪੱਟੇ ਕੁ ਜਿੰਨਾ weight ਆ ਇਹਦਾ। ਬਹੁਤ ਸੋਹਣਾ ਪੀਸ ਆ। ਪ੍ਰਾਈਸ ਲੱਗੇਗਾ ਜੀ 1550 ਰੁਪਏ, ਠੀਕ ਹੈ, 1550 ਰੁਪਏ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਜੇ। ਤੁਹਾਨੂੰ ਉਹ ਮਤਲਬ 4-5 ਦਿਨ, ਹਫਤੇ, 10 ਦਿਨ ਦੇ ਵਿੱਚ ਪੀਸ ਮਿਲ ਜਾਏਗਾ, ਐਡਵਾਂਸ ਬੁਕਿੰਗ ਪਰ ਕਰਾਓਗੇ ਤੇ ਫਿਰ। ਹਲੋ ਜੀ, ਫਿਰ ਆ ਗਿਆ ਜੀ ਆਪਣਾ ਇਹ ਵਾਲਾ ਪੀਸ 1850 ਵਾਲਾ। ਇਹਦੇ ਵਿੱਚ ਵੀ ਆਪਾਂ ਬਲੈਕ ਕਲਰ ਸੇਲ ਕੀਤਾ ਹੋਇਆ। ਬਹੁਤ ਸੋਹਣਾ ਪੀਸ ਹੈ, ਸਾਰਾ ਜੈਂਟਲੀ ਪੀਸ ਆਊਗਾ ਜਾਲ ਵਰਕ ਵਾਲਾ। ਲਓ ਜੀ, ਮੈਂ ਖੋਲ ਖੋਲ ਕੇ ਤਾਂ ਨਹੀਂ ਦਿਖਾ ਰਹੀ ਕਿਉਂਕਿ ਇੱਕ ਤੇ ਮਾਲ ਹੈ ਹੀ ਕਿਸੇ ਦਾ ਹੈ ਤੇ ਦੂਸਰੀ ਗੱਲ ਇਹ ਕਿ ਫਿਰ ਤੈਅ ਕਰਨਾ, ਸਾਂਭਣਾ ਬੜਾ ਔਖਾ ਹੋ ਜਾਂਦਾ। ਲਓ ਜੀ, ਮੈਂ ਤੁਹਾਨੂੰ ਦਿਖਾ ਤਾਂ ਰਹੀ ਹਾਂ ਕਿ ਕਿਉਂਕਿ ਤੁਸੀਂ ਦੇਖੇ ਵੀ ਹੋਏ ਨੇ ਪਹਿਲਾਂ ਸਾਰਾ ਸਟਾਕ ਤੇ ਕੁਝ ਪੀਸ ਵਿੱਚ ਨਵੇਂ ਨੇ। ਇਹ ਵਾਲਾ, ਇਹਦਾ ਆਪਾਂ ਬਲੈਕ ਕਲਰ, ਇਹਦਾ ਆਪਾਂ ਗ੍ਰੇ ਕਲਰ ਸੇਲ ਕੀਤਾ ਹੋਇਆ। ਇਹ ਵਾਲਾ ਕਲਰ ਫਸਟ ਟਾਈਮ ਮੈਂ ਲੈ ਕੇ ਆਈ ਕਿਉਂਕਿ ਉਹਨਾਂ ਦੀ ਕਲੈਕਸ਼ਨ ਆਪਾਂ ਰੰਗ ਬਰੰਗੀ ਕਰਨੀ ਸੀਗੀ, ਹਨਾ। ਇਹ ਲਓ ਜੀ, ਇਹ ਵਾਲਾ ਸ਼ਾਲ ਬਹੁਤ ਪਿਆਰਾ ਹੈ ਤੇ ਸਾਰਿਆਂ ਨਾਲੋਂ ਮਹਿੰਗਾ ਹੈ ਸ਼ਾਲ। ਬਹੁਤ ਸੋਹਣਾ ਜੈਂਟਲੀ ਪੀਸ ਬਣਿਆ ਹੋਇਆ ਹੈ। ਦੇਖੋ, ਚੈੱਕ ਕਰੋ, ਰਾਇਲ ਕਲੈਕਸ਼ਨ, ਮੈਂ ਇਹਨੂੰ ਰਾਇਲ ਕਲੈਕਸ਼ਨ ਕਹਿ ਸਕਦੀ ਹਾਂ, ਬਹੁਤ ਸੋਹਣੀ। ਹਲੋ ਜੀ, ਠੀਕ ਹੈ, ਸਾਰਾ ਜਾਲ ਵਰਕ ਵਿਦ ਸਰਵੋਸਕੀ ਵਰਕ ਔਰ ਪਿਓਰ ਦਾ ਸ਼ਾਲ ਹੈ। 2150 ਇਹਦਾ ਪ੍ਰਾਈਸ ਲੱਗੇਗਾ, ਠੀਕ ਹੈ, 2150 ਇਹ ਵਾਲੇ ਸ਼ਾਲ ਦਾ ਪ੍ਰਾਈਸ ਲੱਗੇਗਾ। ਬਹੁਤ ਸੋਹਣਾ ਪੀਸ ਆ, ਮਸਟਰਡ ਯੈਲੋ ਕਲਰ ਆ, ਪੀਸ ਬਹੁਤ ਸ਼ਾਨਦਾਰ ਆ। ਕਲਰ ਕਲੈਕਸ਼ਨ ਸਾਰੀ ਇੱਕ ਦੂਜੇ ਤੋਂ ਤੁਹਾਨੂੰ ਅਲੱਗ-ਅਲੱਗ ਮਿਲੂਗੀ, ਪਿਓਰ ਦੇ ਸ਼ਾਲ। ਲਓ ਜੀ, ਨੈਕਸਟ ਆ ਗਿਆ ਪੀਸ, 1850 ਪ੍ਰਾਈਸ ਰਹੂਗਾ ਔਰ ਕਲਰ ਚੈੱਕ ਕਰੋ, ਇੰਨਾ ਪਿਆਰਾ ਕਲਰ ਆਊਗਾ, ਬਹੁਤ ਸੋਹਣਾ, ਪੂਰਾ ਜਾਲ ਵਰਕ ਆ, ਬਦਾਮੀ ਜਿਹਾ ਕਲਰ ਆ ਗਿਆ, ਬਹੁਤ ਸੋਹਣਾ। ਹਲੋ ਜੀ, ਠੀਕ ਹੈ, ਬਹੁਤ ਸੋਹਣਾ ਕਲਰ ਆ ਔਰ ਇਹਨਾਂ ਦੀ ਲੁੱਕ ਵੀ ਇੰਨੀ ਕੁ ਪਿਆਰੀ ਆ ਕਿ ਬਹੁਤ ਹੀ ਪਿਆਰੀ ਜਿਹੀ ਲੁੱਕ ਆਊਗੀ, ਠੀਕ ਹੈ। ਪਿਓਰ ਕੇ ਸ਼ਾਲ ਹੈ ਔਰ ਲੁੱਕ ਬਹੁਤ ਸੋਹਣੀ ਆਊਗੀ, ਠੀਕ ਹੈ, ਇਸ ਤਰ੍ਹਾਂ। ਤੇ ਜਿਵੇਂ ਤੁਸੀਂ ਇਸ ਤਰ੍ਹਾਂ ਦੇ ਪੀਸ ਕੋਈ ਵੀ ਮੇਰੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਐਡਵਾਂਸ ਬੁਕਿੰਗ ਤੇ ਲੈ ਸਕਦੀਆਂ ਨੇ, ਠੀਕ ਹੈ। ਇਹ ਇਹਨਾਂ ਦੇ 20 ਪੀਸਾਂ ਦੀ ਐਡਵਾਂਸ ਬੁਕਿੰਗ ਹੋਈ ਹੋਈ ਸੀ। ਫਿਰ ਆ ਗਿਆ ਇਹ ਵਾਲਾ ਕਲਰ। ਲਓ ਜੀ, ਇਹ ਆਪਣਾ ਉਹ ਵਾਲਾ ਪੀਸ, 1550 ਵਾਲਾ ਪੀਸ ਹੈ, ਜਿਹੜਾ ਆਪਾਂ ਰੈੱਡ ਕਲਰ ਤੁਹਾਨੂੰ ਦਿਖਾਇਆ, ਪਿਓਰ ਰੈੱਡ, ਉਹਦੇ ਵਿੱਚ, ਠੀਕ ਹੈ। ਇਹ ਪਾਰਟੀ ਵੇਅਰ ਸ਼ਾਲ ਨੇ, ਕਿਸੇ ਨੂੰ ਗਿਫਟ ਦੇਣਾ ਹੈ, ਕਿਸੇ ਨੇ ਵਿਆਹ ਸ਼ਾਦੀ ਵਾਸਤੇ ਲੈਣਾ ਹੈ ਤੇ ਬਹੁਤ ਸੋਹਣੀਆਂ ਚੀਜ਼ਾਂ ਨੇ। ਲਓ ਜੀ, ਤੇ ਲਾਸਟ ਪੀਸ ਆਏਗਾ ਇਹ ਵਧੀਆ ਵਾਲੇ ਚ, ਇਹ ਵਾਲਾ ਡਿਜ਼ਾਈਨ ਹੀ ਕਮਾਲ ਦਾ, ਅੰਗੂਰੀ ਕਲਰ ਆ ਔਰ ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਆ, ਪਿਓਰ ਦੇ ਸ਼ਾਲ। ਇਹ ਲਓ ਜੀ, ਔਰ ਇਹਦਾ ਪ੍ਰਾਈਸ ਲੱਗੇਗਾ ਜੀ 1650 ਰੁਪਏ, ਠੀਕ ਹੈ, 1650 ਰੁਪਏ ਇਹ ਸ਼ਾਲ ਦਾ ਪ੍ਰਾਈਸ ਲੱਗੇਗਾ। ਬਿਊਟੀਫੁਲ ਸ਼ਾਲ, ਬਿਊਟੀਫੁਲ ਕਲੈਕਸ਼ਨ, ਤੁਸੀਂ ਵੀ ਲੈ ਸਕਦੇ ਹੋ। ਓਕੇ ਜੀ।
ਕਿਉਂਕਿ ਹੁਣ ਸੀਜ਼ਨ ਨਿਕਲ ਗਿਆ ਨਾ, ਹੁਣ ਮੈਂ ਲਿਆ ਕੇ ਨਹੀਂ ਰੱਖੇ ਹੋਏ। ਹੁਣ ਇਹ ਮੈਂ ਤੁਹਾਨੂੰ ਦਿਖਾਉਂਗੀ ਆਪਣੇ 650 ਵਾਲੇ ਸ਼ਾਲ, ਠੀਕ ਹੈ। 650 ਵਾਲੇ ਸ਼ਾਲ ਫਟਾਫਟ ਦਿਖਾਉਂਗੀ। ਕਲਰ ਵਗੈਰਾ ਤੁਸੀਂ ਦੇਖੇ ਹੋਣਗੇ, ਮੈਂ ਸਾਰੇ ਸੇਲ ਕੀਤੇ ਹੋਏ ਨੇ। ਇਹ ਲਓ ਜੀ, ਬਹੁਤ ਸੋਹਣਾ ਪੀਸ ਸੀ ਇਹ ਵਾਲਾ ਵੀ, ਠੀਕ ਹੈ। 650, ਇਹ 650 ਵਾਲੇ ਪੀਸ ਨੇ। ਸ਼ਾਲ ਆਉਣਗੇ, ਇਹ ਸਟਾਲ ਨਹੀਂ ਹੋਣਗੇ। ਇਹ ਤੇ ਅਜੇ ਆਪਾਂ ਕੱਲ੍ਹ ਹੀ ਸੇਲ ਕੀਤਾ ਇਹਦੇ ਨਾਲ ਦਾ ਸੇਮ ਪੀਸ। ਇਹ ਲਓ ਜੀ, ਸ਼ਾਲ ਹੋਣਗੇ, ਸਟਾਲ ਨਹੀਂ ਹੋਣਗੇ। ਲਓ ਜੀ, ਬਲੈਕ ਪੀਸ ਬਹੁਤ ਪਿਆਰਾ, ਬਲੈਕ ਤੇ ਗੋਲਡਨ, ਮੈਰੂਨ ਕਲਰ ਬਹੁਤ ਪਿਆਰਾ। ਇਹ ਸ਼ਾਲ ਬਹੁਤ ਸੇਲ ਕੀਤੇ ਆਪਾਂ। ਇਹ ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਵੀ ਬਹੁਤ ਸੋਹਣੇ ਆ। ਲਓ ਜੀ, ਪਿਓਰ ਗਰਮ ਦੇ ਸ਼ਾਲ ਨੇ। ਲਓ, ਇਹ ਭਾਰੇ ਸਟੱਫ ਚ ਹੁੰਦੇ ਨੇ, ਜਿਸ ਤਰ੍ਹਾਂ ਉਹ ਲਾਈਟ weight ਆ ਨਾ, ਇਹ ਥੋੜੇ ਹੈਵੀ ਸਟੱਫ ਚ ਆਉਣਗੇ। ਜਿਸ ਤਰ੍ਹਾਂ ਘਰੇ ਲੈਣ ਨੂੰ, ਕਿਤੇ ਇੱਥੇ ਉੱਥੇ ਬਾਜ਼ਾਰ ਵਗੈਰਾ ਜਾਣ ਨੂੰ ਠੀਕ ਹੈ, ਤੇ ਉਹ ਵਾਲੇ ਤੇ ਤੁਸੀਂ ਵਿਆਹ ਸ਼ਾਦੀ ਲੈ ਸਕਦੇ ਹੋ। ਇਹ ਲਓ, ਕਿਤੇ ਕੁੜਮ ਕੜਮਾਈ ਦੇ ਜਾਣਾ ਹੋਵੇ ਨਾ, ਤੇ ਬਹੁਤ ਸੋਹਣੀਆਂ ਲੱਗਦੀਆਂ, ਜੈਂਟਲੀ ਜੈਂਟਲੀ ਪੀਸ। ਲਓ ਜੀ, ਠੀਕ ਹੈ। ਤੇ ਇਹ ਆ ਗਏ ਸਾਰੇ ਪੀਸ, ਇਹ ਸਾਰੇ ਪੀਸ ਆਪਾਂ ਤੁਹਾਨੂੰ ਦਿਖਾਏ ਹੋਏ ਆ, ਇਹ ਡਿਜ਼ਾਈਨ, ਠੀਕ ਹੈ। ਇਹ ਲਓ ਜੀ, ਇਹ ਵਾਲਾ ਕਲਰ ਆ ਗਿਆ ਤੇ ਫਿਰ ਆ ਗਿਆ ਇਹ ਵਾਲਾ ਕਲਰ, ਠੀਕ ਹੈ। ਇਹ ਸਾਰੇ ਪੀਸ ਆਪਾਂ ਆਰਡਰ ਤੇ ਲਿਆਂਦੇ ਨੇ। ਤੁਹਾਨੂੰ ਵੀ ਜਿਹੜਾ ਪੀਸ ਇਹਨਾਂ ਚੋਂ ਪਸੰਦ ਆ, ਤੁਸੀਂ ਐਡਵਾਂਸ ਬੁਕਿੰਗ ਕਰਾ ਕੇ ਲੈ ਸਕਦੇ ਜੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਾਲੀ ਵੀਡੀਓ ਵੀ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।